ਇਹ ਗੁਰੂ ਨਾਨਕ ਨਗਰ ਭੁੱਲਰ ਰੋਡ, ਗੁਰੂ ਨਾਨਕ ਸਕੂਲ ਲਾਗੇ, ਗੁਰੂ ਨਾਨਕ ਸਕੂਲ ਲਾਗੇ।
ਕੀ ਗੱਲ ਹੋਈ ਜੀ?
ਇਹ ਗੱਡੀ ਕਾਰ ਵਾਲਾ ਮਾਰ ਕੇ ਸੁੱਟ ਗਿਆ ਜੀ।
ਵਾਲਾ ਕੋਈ ਮਾਰ ਕੇ ਸੁੱਟ ਗਿਆ।
ਕਿਸੇ ਨੇ ਵੇਖਿਆ ਥੋੜੀ ਆ।
ਹਾਂਜੀ।
ਕੌਣ ਨੇ ਪਤਾ ਲੱਗਾ?
ਇਹ ਟੈਂਕੀ ਲਾਗੋਂ ਘਰ ਕਹਿੰਦੇ ਜੀ ਇਹਨਾਂ ਦਾ, ਕੈਂਪ 'ਚ ਟੈਂਕੀ ਲੱਗੀ।
ਕੋਈ ਪਛਾਣ ਕਰ ਗਿਆ ਲੇਕਿਨ ਪਛਾਣ ਕਰ ਗਿਆ, ਲੇਕਿਨ ਉਹ ਗਏ ਨੇ ਉਹਨਾਂ ਦੇ ਘਰ ਬੁਲਾਉਣ ਤੇ ਕਾਫੀ ਚਿਰ ਤੋਂ ਕੋਈ ਮੁਲਾਜ਼ਮ ਵੀ ਇੱਥੇ ਹੁਣ ਆਏ ਨੇ।
ਸ਼ਾਂਤੀ ਨਗਰ।
ਇਹਨੇ ਜਿਹਦੀ ਇਕੱਲੀ ਇੱਥੇ ਪਈ ਆ, ਮੁੰਡਿਆਂ ਨੂੰ ਕਾਊਂਟਰ ਕਾਊਂਟਰ ਰੱਖ ਕੇ ਸਾਈਡ ਕੀਤੀ ਹੈ। ਵਾ ਕਾਫੀ ਹਾਦਸਾ ਹੋਇਆ ਇੱਥੇ, ਲੈ ਕੇ ਕਾਰ ਵਾਲਾ ਖਲੋਤਾ ਨਹੀਂ, ਉਹ ਨਿਕਲ ਗਿਆ ਵਾ।
ਇਹ ਸਰ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਗੁਰਦਾਸਪੁਰ ਰੋਡ ਤੇ ਆ ਜੀ। ਇੱਥੇ ਤੇ ਲੇਡੀਜ਼ ਨੇ ਤੇ ਦਵਿੰਦਰ ਕੌਰ, ਵਾਈਫ ਆਫ ਲੇਟ ਤੇ ਚਰਨਜੀਤ ਸਿੰਘ, ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ। ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਬੱਸ ਸਟੈਂਡ ਵੱਲੋਂ ਨਾਮਲੂਮ ਤੇ ਵਹੀਕਲ ਆਇਆ ਜੀ, ਜਿਹਦੇ ਨਾਲ ਤੇ ਵਹੀਕਲ ਨੇ ਫੇਟ ਮਾਰੀ ਇਹਨਾਂ ਨੂੰ ਜੀ। ਉਸ ਨਾਲ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ।
ਕਿੰਨਾ ਕੁ ਸਮਾਂ ਦੱਸਿਆ ਜਾ ਰਿਹਾ?
ਇਹ ਤੇ 7 ਵਜੇ ਦੀ ਗੱਲ ਹੈ ਸਵੇਰੇ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋ ਤੇ ਕਾਨੂੰਨੀ ਕਾਰਵਾਈ ਆ ਉਹ ਤੇ ਕੀਤੀ ਜਾਊਗੀ।
ਕੋਈ ਫੁਟੇਜ ਸਾਹਮਣੇ ਆਈ?
ਫੁਟੇਜ ਸਾਰਾ ਜੇ ਤੇ ਦੁਕਾਨਾਂ ਤੇ ਬੰਦ ਨੇ ਜੀ, ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਗੱਡੀ ਦੀ ਅਸੈਸਰੀ ਵੀ ਇੱਥੇ ਟੁੱਟੀ ਨਜ਼ਰ ਆਈ ਹੈ ਜਿਹੜੀ।
ਜੀ, ਉਹ ਸਰ, ਹਾਂਜੀ, ਉਹ ਸਰ ਕੀ ਟ੍ਰੇਸ ਕਰ ਰਹੇ ਆ ਜੇ, ਫਿਰ ਟ੍ਰੇਸ ਤੋਂ ਬਾਅਦ ਕਰਾਂਗੇ।